ਹਾਂਜੀ ਕਿਸਾਨ ਭਰਾਵੋ ਤੇ ਪੰਜਾਬੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਣੇ ਨਾਲ ਬਾਈ, ਕੀ ਨਾਮ ਹੈ ਬਾਈ?
ਬਲਕਰਨ ਸਿੰਘ।
ਬਲਕਰਨ ਸਿੰਘ ਹੈ। ਇਹਨਾਂ ਨੇ ਆਪਣੇ ਕੋਲੋਂ ਟਰੈਕਟਰ ਖਰੀਦ ਕੀਤਾ ਸੀ ਸੁਨਾਮ ਤੋਂ, ਤੇਰੀ ਉਹ ਟਰੈਕਟਰ ਤੋਂ, ਫਾਰਮ ਟਰੈਕ 60 2023 ਮਾਡਲ। ਬਾਈ, ਕਿਵੇਂ ਚੱਲਿਆ ਟਰੈਕਟਰ ਜੀ?
ਬਹੁਤ ਵਧੀਆ ਬਾਈ, ਕੋਈ ਦਿੱਕਤ ਨਹੀਂ ਆਈ ਹਾਲੇ ਤੱਕ ਤਾਂ।
ਕਾਹਦੇ ਕਾਹਦੇ ਤੇ ਚਲਾ ਲਿਆ ਵੀਰੇ?
2 ਸਾਲ ਹੋ ਗਏ। ਇਹ ਬਾਈ ਆਪਾਂ ਸੁਪਰ ਸੀਡਰ, ਰੋਟਾਵੇਟਰ ਤਾਂ ਵਰਤਦੇ ਆ ਤੇ ਬਾਕੀ ਹੋਰ ਤੂੜੀ ਵਾਲੀ ਤੇ ਵੀ, ਮੱਕੀ ਵਾਲੀ ਮਸ਼ੀਨ ਤੇ ਵੀ, ਮਤਲਬ ਸਾਰੇ ਇੰਪਲੀਮੈਂਟਸ ਤੇ ਵਰਤਦੇ ਹਾਂ ਅਸੀਂ।
ਹਾਂਜੀ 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 ਹਾਂਜੀ, ਠੀਕ ਹੈ ਵੀਰੇ। ਜੇ ਵੀ ਸਾਰੇ ਸੰਦਾਂ ਦੇ ਟਰੈਕਟਰ ਚਲਾਉਣੇ ਤੁਸੀਂ, ਕੋਈ ਕੰਪਲੇਂਟ ਆਈ ਹੋਵੇ ਟਰੈਕਟਰ 'ਚ?
ਨਹੀਂ ਯਾਰ, ਕੋਈ ਕੰਪਲੇਂਟ ਨਹੀਂ ਹਾਲੇ ਤੱਕ ਕੋਈ।
ਅੱਛਾ ਜੀ।
ਹਾਂ, ਸਾਰਾ ਕੁਝ
ਤੇ ਪਾਵਰ ਵੱਲੋਂ?
ਪਾਵਰ ਵੱਲੋਂ ਓਕੇ ਆ, ਕੋਈ ਦਿੱਕਤ ਨਹੀਂ।
ਤੇ 55 ਹਾਰਸ ਪਾਵਰ ਦਾ ਟਰੈਕਟਰ ਆ, ਫਾਰਮ ਟਰੈਕ 60 T20 power Max ਦੇ ਵਿੱਚ। ਹਾਲੇ ਤੱਕ ਇਹ ਵੀਰ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਆਈ। ਕੋਈ ਗਰਮ ਗੁਰਮ ਹੁੰਦਾ ਹੋਵੇ ਬਾਈ?
ਨਾ ਨਾ ਯਾਰ, ਗਰਮ ਗਰਮ ਦਾ ਸੂਈ ਨਹੀਂ ਉੱਠਦੀ।
ਗਰਮ ਵਾਲੀ ਕਹਿੰਦੇ ਬਾਈ, ਕਹਿੰਦੇ ਸੂਈ ਵੀ ਨਹੀਂ ਉੱਠਦੀ ਹੈਗੀ। ਤੇ ਬਾਕੀ ਸ਼ੌਂਕ ਵੀ ਪੂਰੇ ਕਰਦੇ ਨੇ, ਕੰਮ ਇਹ ਤੋਂ ਮਤਲਬ ਪੂਰਾ ਵਧੀਆ ਕੰਮ ਲੈਂਦੇ ਨੇਗੇ। ਹੁਣ ਵੀ ਕਰਾਤੇ ਚੱਲ ਰਿਹਾ ਸੀ ਟਰੈਕਟਰ, ਆਪਾਂ ਖੜਾ ਕੇ ਬਾਈ ਤੋਂ ਰਿਵਿਊ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਕੀ ਹੋਰ ਕੀ ਚੀਜ਼ ਬਾਈ ਵਧੀਆ ਲੱਗੀ ਟਰੈਕਟਰ ਦੇ ਵਿੱਚ?
ਵਧੀਆ ਯਾਰ, ਹਰੇਕ ਪੱਖ ਤੋਂ ਚਲਾਈ ਚਲੂਈ ਬਹੁਤ ਸੋਹਣੀ ਆ ਟਰੈਕਟਰ ਦੀ।
ਚਲਾਈ ਦੇ ਵਿੱਚ ਆਰਾਮਦਾਇਕ ਹੈ?
ਬਹੁਤ ਆਰਾਮਦਾਇਕ ਆ, ਬੰਦਾ ਥੱਕਦਾ ਹੀ ਨਹੀਂ।
ਅੱਛਾ ਜੀ।
ਹਾਂ, ਬਾਕੀ ਜ਼ੋਰ ਜ਼ੋਰ ਦੇ ਪੱਖ ਤੋਂ।
ਬਾਕੀ ਜਿਵੇਂ ਹੋਰ ਇੰਡੀਕੇਟਰ ਵਗੈਰਾ ਸੋਹਣੇ ਕਰਕੇ ਲਾਏ ਹੋਏ ਨੇਗੇ, ਮਰਗਾੜ ਮਰਗੂੜ ਵਗੈਰਾ, ਪੁਰਾਣੇ ਟਰੈਕਟਰਾਂ ਨਾਲੋਂ ਮਤਲਬ ਕਾਫੀ ਫਰਕ ਪਾਤਾ ਇਹ 'ਚ ਹਨਾ।
ਹਾਂ, ਚੱਲ ਐ। ਹਾਂ, ਜੱਚਦਾ ਜਾਂ ਥੋੜਾ ਜਿਹਾ ਵਧੀਆ ਲੱਗਦਾ। ਹਾਂ, ਸੋਹਣਾ ਲੱਗਦਾ।
ਥੋੜਾ ਮਤਲਬ ਸੋਹਣਾ ਲੱਗਦਾ ਟਰੈਕਟਰ, ਮੋਡੀਫਾਈ ਕਰਕੇ ਤਾਂ ਹੋਰ ਵੀ ਸੋਹਣਾ ਲੱਗਦਾ।
ਹਾਂ, ਆਹ ਟਾਇਰ ਟੱਪੇ ਜਿਹੇ ਪਵਾਤੇ ਸੀਗੇ ਤਾਂ ਹੀ ਮਤਲਬ।
ਤੇ ਟਾਇਰ ਇਹਨਾਂ ਨੇ ਬਾਈਆਂ ਨੇ ਆਪਦੀ ਪਸੰਦ ਦੇ ਵੱਡੇ ਦੇ ਪਵਾਤੇ ਜਹਾਜ਼ੀ ਟਾਇਰ।
ਹੂੰ।
ਤੇ ਬਾਕੀ ਹੋਰ ਕੋਈ ਗੱਲ ਕਹਿਣਾ ਚਾਹੋ, ਜਿਵੇਂ ਕਿ ਹੋਰ ਕਿਸਾਨ ਵੀ ਟਰੈਕਟਰ ਲੈਂਦੇ ਆ ਫਾਰਮ 60, ਕਈ ਮਤਲਬ ਪਹਿਲਾਂ ਜਿਵੇਂ ਰੋਟਾਵੇਟਰ ਦੇ ਟਰੈਕਟਰ ਚੱਲਦੇ ਸੀਗੇ, ਉਹ ਝੂਟੇ ਮਾਰਦੇ ਸੀਗੇ, ਇਹ 'ਚ ਕੋਈ ਦਿੱਕਤ ਆਈ ਹੋਵੇ ਝੂਟਿਆਂ ਵਾਲੀ?
ਨਹੀਂ ਨਹੀਂ, ਝੂਟਿਆਂ ਵਾਲੀ ਕੋਈ ਨਹੀਂ, ਨਹੀਂ ਮਾਰਦਾ ਬਈ, ਉਹ ਤਾਂ ਲਿਫਟ ਕੰਟਰੋਲ ਬਹੁਤ ਵਧੀਆ।
ਇਹਦੇ ਵਿੱਚ ਹੁਣ ਜਿਹੜਾ ਆਪਾਂ ਨੇ ਪਿੱਛੋਂ ਰਿਡਕਸ਼ਨ ਕਰਤੀਆਂ, ਉਹਦੇ ਕਾਰਨ ਪਹਿਲਾਂ ਜਿਹੜੇ ਸਿੱਧੇ ਐਕਸਲ ਵਾਲੇ ਟਰੈਕਟਰ ਸੀਗੇ 2015, 14, 13 ਮਾਡਲ, ਉਹ ਝੂਟੇ ਮਾਰਦੇ ਸੀਗੇ ਰੋਟਾਵੇਟਰ ਤੇ, ਕਾਫੀ ਕੰਪਲੇਂਟ ਆਉਂਦੀ ਆਪਾਂ ਨੂੰ, ਫੋਨ ਕਰਕੇ ਵੀ ਪੁੱਛਦੇ ਨੇ ਵੀਰ। ਇਹ ਟਰੈਕਟਰ ਦੇ ਵਿੱਚ ਉਹ ਕੰਪਲੇਂਟ ਆਉਂਦੀ ਨਹੀਂ ਹੈਗੀ। ਹੁਣ ਇਹ 4 ਸਪੀਡ ਦੇ ਵਿੱਚ ਟਰੈਕਟਰ ਹੈਗਾ, 55 ਹਾਰਸ ਪਾਵਰ ਆ, 2500 ਲਿਫਟ ਕਪੈਸਿਟੀ ਹੈਗੀ। ਚਾਰੇ ਜਿਹੜੇ ਇਹਦੇ ਤੇਲ ਨੇਗੇ ਉਹ ਅਲੱਗ-ਅਲੱਗ ਕਰਤੇ ਕੰਪਨੀ ਨੇ ਤੇ ਪਾਵਰ ਸਟੀਅਰਿੰਗ ਦੇ ਵਿੱਚ ਹੈਗਾ। ਜੇ ਕਿਸੇ ਵੀਰ ਨੇ ਮਤਲਬ ਟਰੈਕਟਰ ਲੈਣਾ ਇਹ ਤਾਂ ਉਹ ਤੇਰੀ ਉਹ ਟਰੈਕਟਰ ਸੁਨਾਮ, ਬਾਈ ਦਾ ਪਿੰਡ ਨੀਲੋ ਵਾਲਾ, ਇਹਦਾ ਨੰਬਰ ਦੇ ਦਾਂਗੇ ਆਪਾਂ ਬਾਈ, ਇਹਦੇ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋਗੇ। ਤੇ ਬਹੁਤ ਸੋਹਣਾ ਟਰੈਕਟਰ ਚੱਲ ਰਿਹਾ। ਬਾਕੀ ਬਾਈ ਹੋਰ ਜਿਵੇਂ ਕੋਈ ਵੀਰ ਲੈਂਦੇ ਆ ਟਰੈਕਟਰ, ਕਿਵੇਂ ਟਰੈਕਟਰ ਦੇ ਬਾਰੇ ਦੱਸੋ ਮਾੜਾ ਜਿਹਾ।
ਬਹੁਤ ਵਧੀਆ। ਮਤਲਬ ਵਧੀਆ ਟਰੈਕਟਰ ਆ ਬਾਈ ਜੀ ਹਨਾ, ਜਿਵੇਂ ਕਿਸੇ ਨੇ ਵਧੀਆ ਖੇਤੀ ਨੂੰ ਰੱਖਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਇਹਨਾਂ ਦੀ ਤੇਰੀ ਓਟ ਦੀ ਸਰਵਿਸ ਸਰਵਿਸ ਦੀ ਵਧੀਆ ਯਾਰ, ਟਾਈਮ ਟੂ ਟਾਈਮ ਫੋਨ ਕਰਦੇ ਰਹਿੰਦੇ ਆ, ਵਧੀਆ ਸਰਵਿਸ ਆ ਫੁੱਲ।
ਠੀਕ ਹੈ ਜੀ।
ਹਾਂਜੀ ਬਾਈ।
ਸਰਵਿਸ ਵਗੈਰਾ ਇਹਨਾਂ ਨੂੰ ਵੀਰਾਂ ਨੂੰ ਬਹੁਤ ਵਧੀਆ ਮਿਲਦੀ ਹੈ ਕਿ ਸੰਤੁਸ਼ਟ ਨੇ ਬਾਈ।
ਹਾਂ,
ਬਾਕੀ ਜੇ ਅੱਗੇ ਵੀ ਕੋਈ ਕੰਪਲੇਂਟ ਆਈ ਤਾਂ ਆਪਾਂ ਮੌਕੇ ਤੇ ਹੱਲ ਕਰਾਂਗੇ ਉਹਦੀ ਕੋਈ ਆਪਾਂ ਨੂੰ।
ਨਹੀਂ ਨਹੀਂ, ਆਪਾਂ ਨੂੰ ਜੇ ਕੋਈ ਮਾਈਨਰ ਆਈ ਆ ਬਾਈ, ਉਹਨਾਂ ਨੇ ਕਰਕੇ ਵੀ ਦਿੱਤਾ, ਇਹ ਜੀ ਗੱਲ ਨਹੀਂ ਹੈਗੀ ਬਾਈ ਹੋਰਾਂ ਨੇ।
ਹਾਂ, ਜੇ ਕੋਈ ਮਤਲਬ ਆਈ ਆ ਤਾਂ ਆਪਾਂ ਮੌਕੇ ਤੇ ਕਰ ਦਿੰਦੇ ਹੈਗੇ।
ਹਾਂ,
ਉਹ ਕੋਈ ਵੱਡੀ ਕੋਈ ਦਿੱਕਤ ਹਾਲੇ ਤੱਕ ਇਹ ਟਰੈਕਟਰ ਦੇ ਵਿੱਚ ਆਈ ਨਹੀਂ ਹੈਗੀ। ਬਹੁਤ ਸੋਹਣਾ ਟਰੈਕਟਰ ਚੱਲਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਧੰਨਵਾਦ।